ਦੇਖੋ, ਤਖਤੀ ਦੀ ਤੁਸੀਂ ਗੱਲ ਕੀਤੀ ਹੈ, ਸੁਰਜੀਤ ਸਿੰਘ ਬਰਨਾਲੇ ਦੇ ਗੱਲ ਵਿੱਚ ਕਿਸੇ ਜਥੇਦਾਰ ਨੇ ਪਾਈ ਸੀ, ਪਰ ਜਿਹੜਾ ਅੱਜ ਜੋ ਕੁਝ ਹੋ ਰਿਹਾ ਹੈ, ਇਹ ਤਾਂ ਜਥੇਦਾਰ ਇਹਨਾਂ ਨੇ ਹੀ ਅ, ਉੱਥੇ ਨਾਮਜ਼ਦ ਕੀਤੇ ਹੋਏ ਨੇ ਇਹਦਾ ਸਿਰਫ ਇੱਕ ਖੇਡ ਖੇਡੀ ਜਾ ਰਹੀ ਹੈ ਕਿ ਬਾਦਲ ਪਰਿਵਾਰ ਨੂੰ ਔਰ ਬਾਦਲ ਦਲ ਨੂੰ, ਅਕਾਲੀ ਦਲ ਨਹੀਂ ਮੈਂ ਕਹਾਂਗਾ, ਬਾਦਲ ਦਲ ਨੂੰ ਪੋਲੀਟੀਕਲੀ ਬਚਾਉਣ ਲਈ ਸਾਰਾ ਸਟੰਟ ਹੋ ਰਿਹਾ ਹੈ।
ਜੀ। ਜੀ।
ਔਰ ਵੇਖੋ, ਜਿਵੇਂ ਇੱਕ ਅ, ਜਗਬਾਣੀ ਅਖਬਾਰ ਦੇ ਪੇਜ ਤੇ ਸੀ ਸੁਰਖੀ ਕਿ ਅ, ਸਰਸੇ ਵਾਲੇ ਦੀ ਮਾਫੀ ਦੀ ਗੱਲ ਵੀ ਉਹਦੇ ਵਿੱਚ ਅ, ਜਥੇਦਾਰਾਂ ਨੇ ਰੱਖੀ ਹੈ, ਪਰ ਮਾਫੀ ਦਾ ਗਿਆਨੀ ਗੁਰਬਚਨ ਸਿੰਘ, ਗੁਰਮੁਖ ਸਿੰਘ ਉਹਨਾਂ ਨੇ ਬਾਦਲ ਦਲ ਦੇ ਕਹਿਣ ਤੇ ਦਿੱਤੀ।
ਜੀ।
ਫਿਰ ਜੇ ਸੁਖਬੀਰ ਦੋਸ਼ੀ ਹੈ ਤੇ ਗਿਆਨੀ ਗੁਰਬਚਨ ਸਿੰਘ ਨੂੰ ਵੀ ਤਲਬ ਕਰਨਾ ਚਾਹੀਦਾ, ਠੀਕ ਹੈ ਕਿ ਨਹੀਂ? ਜਿੰਨੇ ਬੰਦੇ ਦੋਸ਼ੀ ਨੇ, ਕਿ ਤੁਸੀਂ ਵੱਡੇ ਰੁਤਬੇ ਤੇ ਹੋ ਕੇ ਇੱਕ ਛੋਟੇ ਰੁਤਬੇ ਵਾਲੇ ਬੰਦੇ, ਕਿਉਂਕਿ ਬਾਦਲ ਦਲ ਦਾ ਪ੍ਰਧਾਨ ਹੋਣਾ ਜਾਂ ਪੰਜਾਬ ਦਾ ਮੁੱਖ ਮੰਤਰੀ ਹੋਣਾ ਵੱਡਾ ਰੁਤਬਾ ਨਹੀਂ ਹੈ, ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣਾ ਬਹੁਤ ਵੱਡਾ ਰੁਤਬਾ ਹੈ, ਕਿ ਉਹਨਾਂ ਨੇ ਵੱਡੇ ਰੁਤਬੇ ਤੇ ਹੁੰਦਿਆਂ ਛੋਟੇ ਛੋਟੇ ਬੰਦਿਆਂ ਦੇ ਕਹਿਣ ਤੇ ਉਹਨਾਂ ਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ, ਤੇ ਜਦੋਂ ਸਾਰਾ ਪੰਥ ਸੜਕਾਂ ਤੇ ਹੋ ਗਿਆ, ਫਿਰ ਉਹਨਾਂ ਨੇ ਵਾਪਸ ਲਈ।
ਜੀ।